ਸਾਰੇ ਪਾਸੇ ਸ਼ਲਾਗਾ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਹੋਈ ਇਸ ਕਾਰਵਾਈ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਵਿਖੇ ਲੋਕਲ ਪ੍ਰਸ਼ਾਸਨ ਵੱਲੋਂ 72 ਘੰਟਿਆਂ ਲਈ ਲੋਕਲ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਚਾਹੇ ਫਿਰ ਉਹ ਸਰਕਾਰੀ ਹੋਣ ਜਾਂ ਫਿਰ ਗੈਰ ਸਰਕਾਰੀ ਇਸ ਸਬੰਧੀ ਜ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਸਕੂਲ ਪੜ੍ਹਨ ਦੇ ਲਈ ਆਏ ਸੀ ਪਰ ਇੱਥੇ ਆ ਕੇ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ 72 ਘੰਟਿਆਂ ਲਈ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਦੂਜੇ ਪਾਸੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪਹਿਲਗਾਮ ਚ ਹੋਏ ਹਮਲੇ ਤੋਂ ਬਾਅਦ ਭਾਰਤ ਇਸ ਜਵਾਬੀ ਕਾਰਵਾਈ ਤੇ ਪੂਰੇ ਭਾਰਤ ਨੂੰ ਮਾਣ ਹੈ ਦੂਜੇ ਪਾਸੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪਹਿਲਗਾਮ ਚ ਹੋਏ ਹਮਲੇ ਤੋਂ ਬਾਅਦ ਭਾਰਤ ਦੀ ਇਸ ਜਵਾਬੀ ਕਾਰਵਾਈ ਤੋਂ ਪੂਰੇ ਭਾਰਤ ਨੂੰ ਮਾਣ ਹੈ ਕਿਉਂਕਿ ਪਹਿਲਗਾਮ ਚ ਜੀਣਾ ਪੈਣਾ ਨੇ ਸਿੰਦੂਰ ਉਜੜੇ ਸਨ ਉਹਨਾਂ ਨੇ ਕਿਤੇ ਨਾ ਕਿਤੇ ਸੋਗ ਦਾ ਸਾਹ ਲਿਆ ਹੋਵੇਗਾ ਨਾਮ ਆਪਕ ਰਿਤਿਕਾ ਸਕੂਲ ਆਇਆ ਉਹ ਪਾਪੀ ਸਾਰੂ ਕੀ ਬਣ ਮੈਂ ਘਰ ਸੇ ਸਕੂਲ ਆਈ ਹੋਈ ਤੇ ਮੈਨੂੰ ਇੱਥੇ ਆ ਕੇ ਪਤਾ ਚੱਲਿਆ ਕਿ 3 ਦਿਨ ਦੀ ਛੁੱਟੀ ਹੈ ਔਰ ਕਿ ਇੰਡੀਆ ਨੇ ਅਟੈਕ ਕਰ ਦਿਆ ਪਾਕਿਸਤਾਨ ਤੇ ਹਾਂਜੀ ਉਹ ਜਿਦਾਂ ਪਰ ਨੇ ਪਾਕਿਸਤਾਨ ਤੇ ਉਹ ਕਰਦਾ ਕਿ ਕਹਿੰਦੇ ਹਮਲਾ ਤੇ ਉਹ ਕਰਕੇ ਡੀਸੀ ਨੇ ਇਹਨੇ ਹਸਤੇ ਸਕੂਲ ਬੰਦ ਕਰਤੇ ਸਾਰੇ ਤੇ ਬਸ ਘਾਟ ਦੇ ਲਿਆ ਉਹ ਮੈਂ ਤੁਹਾਡਾ ਮੇਰਾ ਨਾਮ ਵਿਸ਼ਾਲ ਜੀ ਵਿਸ਼ਾਲ ਜੀ ਆਪ ਨੂੰ ਸਕੂਲ ਕੰਗਲ ਨਹੀਂ ਬੰਦ ਕਰਤੇ ਜੀ ਇਹ ਜਣਾ ਤੁਹਾਡਾ ਪਹਿਲ ਕੰਮ ਤੇ ਅਟੈਕ ਜਿਹੜਾ ਸਬਸਕ੍ਰਾਈਬ ਹੋਈ ਇੱਕ ਵਾਰ ਵਿੱਚ ਜੀ ਬਿਲਕੁਲ ਜੋ ਵੀ ਪਿਛਲੇ ਦਿਨਾਂ ਚ ਹੋਇਆ ਜੀ ਬਿਲਕੁਲ ਸਹੀ ਨਹੀਂ ਹੈਗਾ ਬੀਕ ਸੋਡਰੀ ਜਾਣ ਗਈ ਸੀ ਸਾਨੂੰ ਵੀ ਇਸ ਗੱਲ ਦਾ ਦੁੱਖ ਹੀ ਹੈ ਜਿੰਦਿਆਂ ਨੇ ਇਹ ਪਲਟ ਕੇ ਉਹਨਾਂ ਨੇ ਜਵਾਬ ਦਿੱਤਾ ਹੈ ਖੁਸ਼ੀ ਹੈ ਸਾਨੂੰ ਇਸ ਗੱਲ ਦੀ ਪਲੱਸ ਸਾਨੂੰ ਸਵੇਰੇ ਉੱਠਦੇ ਹੀ ਅੱਜ ਪਤਾ ਲੱਗਿਆ ਕਿ ਇੰਡੀਆ ਨੇ ਵੀ ਆਪਣੀ ਬਦਲੇ ਲਈ ਕਾਰਵਾਈ ਆਪਣੀ ਸ਼ੁਰੂ ਕਰਤੀ ਹੈ ਤੇ ਸਕੂਲਸ ਵਗੈਰਾ ਬੰਦ ਹੋ ਗਏ ਮੈਂ ਵੀ ਸਕੂਲੇ ਜੋਬ ਕਰਦਾ ਜਾਣ ਕੇ ਸਾਨੂੰ ਪਤਾ ਲੱਗਿਆ ਬਾਕੀ ਅਸੀਂ ਆਪਣੇ ਸੋਲਜਰਸ ਨੂੰ 올 ਦਾ ਬੈਸਟ ਕਹਿੰਨੇ ਆਂ ਇੰਡੀਆ ਦੀ ਜੋ ਵੀ ਸਰਕਾਰ ਹੈ ਸਾਡੀ ਕਿ ਬਾਕੀ ਪਰਮਾਤਮਾ ਕੋਲ ਹੀ ਮੰਗਨੇ ਆਂ ਕਿ ਜਿਹੜੇ ਗਏ ਆ ਕੋਈ ਵੀ ਬੇਕਸੂਰ ਨਾ ਮਰੇ ਬਸ ਬਾਕੀ ਤੇ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਹੈ ਕਿ ਜਿੰਨਾ ਭੈਣਾ ਦੇ ਸਿੰਦੂਰ ਉਜੜੇ ਹੀ ਪਿਛਲੇ ਦਿਨਾਂ 'ਚ ਅੱਜ ਇੰਡੀਆ ਨੇ ਉਹ ਹੀ ਆਪਰੇਸ਼ਨ ਸਿੰਦੂਰ ਦੇ ਦੁਆਰਾ ਉਹਨਾਂ ਨੂੰ ਆਤਮਾ ਨੂੰ ਉਹਨਾਂ ਦੀ ਸ਼ਾਂਤੀ ਦਿੱਤੀ ਹੈ। ਸਭ ਤੋਂ ਪਹਿਲਾਂ ਤਾਂ ਭਾਰਤ ਮਾਤਾ ਦੀ ਜੈ। ਅੱਜ ਪੂਰੇ ਦੇਸ਼ ਨੇ ਜਿੱਲੇ ਆਪਣੀਆਂ ਅੱਖਾਂ ਖੁੱਲੀਆਂ ਹੋਣਗੀਆਂ ਜਾਗੇ ਹੋਣਗੇ। ਉਹਨਾਂ ਨੂੰ ਇੱਕ ਸੁਖਤ ਸਮਾਚਾਰ ਮਿਲਿਆ ਹੋਏਗਾ। 22 ਤਰੀਕ ਪਹਿਲਗਾਮ ਦੇ ਅੰਦਰ ਜਿਸ ਪ੍ਰਕਾਰ ਧਰਮ ਦੇ ਆਧਾਰ ਦੇ ਉੱਤੇ ਪੈਨਾ ਦੇ ਸੰਧੂਰ ਉਜਾੜੇ ਗਏ ਅੱਜ ਉਹਨਾਂ ਪੈਨਾ ਨੂੰ ਵੀ ਸਕੂਨ ਮਿਲਿਆ ਹੋਏਗਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਿਹੜੀ ਅਤੰਕਵਾਦੀ ਬਚੀ ਕੁਸੀ ਜ਼ਮੀਨ ਹੈ ਉਹਨੂੰ ਵੀ ਸਮਾਪਤ ਕਰਤਾ ਜਾਏਗਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਅੱਜ ਕੱਲੇ ਪੀਓਕੇ ਹੀ ਨਹੀਂ ਪੀਓਕੇ ਤੇ ਸਾਡਾ ਹੀ ਅਧਿਕਾਰਿਤ ਕਸ਼ਮੀਰ ਜਿਹੜਾ ਪਾਕਿਸਤਾਨ ਨੇ ਹਥਿਆਇਆ ਹੋਇਆ ਪੰਜ ਜਗ੍ਹਾ ਉੱਥੇ ਜਿਹੜੇ ਇਹਨਾਂ ਦੇ ਟੈਰਰ ਕੈਂਪ ਨੇ ਉਹਨਾਂ ਤੇ ਹਮਲਾ ਹੋਇਆ ਔਰ ਇਹਦੇ ਨਾਲ ਨਾਲ ਪਾਕਿਸਤਾਨ ਦੇ ਸਿਆਲਕੋਟ ਦੇ ਚਾਰ ਏਰੀਆ ਦੇ ਅੰਦਰ ਜਿਹੜੇ ਕੈਂਪ ਚੱਲ ਰਹੇ ਸੀ ਉਹਨਾਂ ਤੇ ਹਮਲਾ ਕੀਤਾ ਸਭ ਤੋਂ ਪਹਿਲਾਂ ਇਹਦੇ ਲਈ ਤਾਂ ਸਾਡੇ ਨਵ ਸੈਨਾ ਫਲ ਸੈਨਾ ਔਰ ਵਾਯੂ ਸੈਨਾ ਜਿਹੜੀ ਹੈ ਉਹ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਇੰਨੀ ਕੁਸ਼ਲਤਾ ਦੇ ਨਾਲ ਦੇਸ਼ ਜਿਹੜਾ 22 ਤਰੀਕ ਤੋਂ ਬਾਅਦ ਪੀੜਾ 'ਚ ਰਹਿ ਰਿਹਾ ਸੀ ਅੱਜ ਉਹਨੂੰ ਇਹ ਸੁਖਤ ਸਮਾਚਾਰ ਦਿੱਤਾ ਹੈ ਕਿ ਹਿੰਦੁਸਤਾਨ ਬਦਲਿਆ ਹੋਇਆ ਹਿੰਦੁਸਤਾਨ ਹੈ ਇਹ ਭਾਰਤ ਦੇ ਅੰਦਰ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਹੈ ਅਤੰਕਵਾਦ ਨੂੰ ਲੈ ਕੇ ਉਹ ਸ਼ਬਦ ਨਹੀਂ ਹੈ ਉਹਨੂੰ ਕਰਨ ਦੀ ਹਿੰਮਤ ਵੀ ਹਿੰਦੁਸਤਾਨ ਰੱਖਦਾ ਹੈ ਇਸ ਕਰਕੇ ਅੱਜ ਸਾਰੇ ਦੇਸ਼ ਨੂੰ ਦ੍ਰਿੜਤਾ ਦੇ ਨਾਲ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਪਾਕਿਸਤਾਨ ਬੜਾ ਅਲੱਗ ਤਰ੍ਹਾਂ ਦਾ ਅਤੰਕੀ ਦੇਸ਼ ਹੈ ਜਿੰਨ ਅਤੰਕ ਨੂੰ ਪਨਾ ਵੀ ਦਿੰਦਾ ਹੈ ਔਰ ਅਤੰਕਵਾਦੀ ਪੈਦਾ ਵੀ ਕਰਦਾ ਹੈ ਜਿਹੜੇ ਹਿੰਦੁਸਤਾਨੀ ਨਹੀਂ ਪੂਰੀ ਦੁਨੀਆ ਦੇ ਅੰਦਰ ਦੇਸ਼ਾਂ ਨੂੰ ਡਿਸਟਰਬ ਕਰਦੇ ਰਹਿੰਦੇ ਨੇ ਅੱਜ ਹਿੰਦੁਸਤਾਨ ਨੇ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ ਉਹਦੇ ਟੈਰਰ ਕੈਂਪਾਂ ਦੇ ਹਮਲਾ ਕੀਤਾ ਔਰ ਪਾਕਿਸਤਾਨ ਦੇ ਕੰਮ ਨੂੰ ਆਸਾਨ ਕੀਤਾ ਜਿਹੜਾ ਕੰਮ ਪਾਕਿਸਤਾਨ ਨੂੰ ਕਰਨਾ ਚਾਹੀਦਾ ਸੀ ਉਹ ਨਰਿੰਦਰ ਮੋਦੀ ਨੇ ਕੀਤਾ ਇਹਦੇ ਨਾਲ ਨਾਲ ਮੇਰੀ ਜਨਤਾ ਨੂੰ ਵੀ ਇੱਕ ਗੱਲ ਕਹਿਣੀ ਹੈ ਕੀ ਸजग ਰਹਿਣਾ ਚਾਹੀਦਾ ਇਕੱਠੇ ਰਹਿਣਾ ਚਾਹੀਦਾ ਔਰ ਆਪਣਾ ਪ੍ਰਸ਼ਾਸਨ ਕੋਈ ਵੀ ਆਦੇਸ਼ ਦਿੰਦਾ ਉਹਦਾ ਅਖਰ ਸਾਹ ਸਭ ਨੂੰ ਪਾਲਣ ਕਰਨਾ ਚਾਹੀਦਾ ਇਹ ਅਤੰਕਵਾਦ ਦੇ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਹਿੰਦੁਸਤਾਨ ਨੇ ਇਹ ਉਸ ਮੁਕਾਮ ਤੱਕ ਜਾਏ ਕਿ ਕੋਈ ਵੀ ਅਤੰਕਵਾਦੀ ਹਿੰਮਤ ਨਾ ਕਰੇ ਮੁੜ ਕੇ ਪੁਲਾਵਾ ਵਰਗਾ ਇਨਸੀਡੈਂਟ ਕਰਨ ਦੀ ਇਸ ਕਰਕੇ ਦੇਸ਼ ਦੀ ਜਨਤਾ ਨੂੰ ਔਰ ਉਹਨਾਂ ਸ਼ੂਰਬੀਰ ਮਾਮਾ ਨੂੰ ਜਿਨ੍ਹਾਂ ਨੇ ਆਪਣੇ ਲਾਲ ਫੈਨਾ ਚ ਭੇਜੇ ਹੋਏ ਨੇ ਉਹਨਾਂ ਦਾ ਵੀ ਧੰਨਵਾਦ ਹੈ ਔਰ ਉਹਨਾਂ ਦਿਵੰਗਤ ਆਤਮਾ ਨੂੰ ਵੀ ਜਿਨ੍ਹਾਂ ਨੂੰ ਧਰਮ ਦੇ ਆਧਾਰ ਦੇ ਉੱਤੇ ਆਪਣੀ ਸ਼ਹਾਦਤ ਦੇਣੀ ਪਈ ਉਹ ਵੀ ਅੱਜ ਉੱਪਰ ਖੁਸ਼ ਹੋ ਰਹੇ ਹੋਣਗੇ ਕਿ ਸਾਡੇ ਖੂਨ ਪਹਿਲਗਾਮਚੇ ਹੋਏ دہشت گردੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਲਗਾਤਾਰ ਇਸ ਹਮਲੇ ਦਾ ਜਵਾਬ ਦੇਣ ਲਈ ਗੱਲ ਕੀਤੀ ਜਾ ਰਹੀ ਸੀ ਅਤੇ ਬੀਤੀ ਰਾਤ ਭਾਰਤ ਵੱਲੋਂ ਆਪਰੇਸ਼ਨ ਸੰਦੂਰ ਚਲਾ ਪਾਕਿਸਤਾਨ ਵਿਕੇ دہشت گردੀ ਠਿਕਾਨਿਆਂ ਤੇ ਹਮਲਾ ਕਰ ਉਹਨਾਂ ਨੂੰ ਤਬਾਹ ਕੀਤਾ ਗਿਆ ਜਿਸ ਦੀ ਸਾਰੇ ਪਾਸੇ ਸ਼ਲਾਗਾ ਕੀਤੀ ਜਾ ਰਹੀ ਹੈ ਪਾਕਿਸਤਾਨ ਤੇ ਹੋਈ ਇਸ ਕਾਰਵਾਈ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਵਿਕੇ ਲੋਕਲ ਪ੍ਰਸ਼ਾਸਨ ਵੱਲੋਂ 72 ਘੰਟਿਆਂ ਲਈ ਲੋਕਲ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਚਾਹੇ ਫਿਰ ਉਹ ਸਰਕਾਰੀ ਹੋਣ ਜਾਂ ਫਿਰ ਗੈਰ ਸਰਕਾਰੀ ਇਸ ਸਬੰਧੀ ਜ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਹੁਣਾਂ ਕਿਹਾ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਸਕੂਲ ਪੜ੍ਹਨ ਦੇ ਲਈ ਆਏ ਸੀ ਪਰ ਇੱਥੇ ਆ ਕੇ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ 72 ਘੰਟਿਆਂ ਲਈ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਦੂਜੇ ਪਾਸੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪਹਿਲਗਾਮ ਚ ਹੋਏ ਹਮਲੇ ਤੋਂ ਬਾਅਦ ਭਾਰਤ ਇਸ ਜਵਾਬੀ ਕਾਰਵਾਈ ਤੇ ਪੂਰੇ ਭਾਰਤ ਨੂੰ ਮਾਣ ਹੈ ਦੂਜੇ ਪਾਸੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪਹਿਲਗਾਮ ਚ ਹੋਏ ਹਮਲੇ ਤੋਂ ਬਾਅਦ ਭਾਰਤ ਦੀ ਇਸ ਜਵਾਬੀ ਕਾਰਵਾਈ ਤੋਂ ਪੂਰੇ ਭਾਰਤ ਨੂੰ ਮਾਣ ਹੈ ਕਿਉਂਕਿ ਪਹਿਲਗਾਮ ਚ ਜੀਣਾ ਪੈਣਾ ਨੇ ਸਿੰਦੂਰ ਉਜੜੇ ਸਨ ਉਹਨਾਂ ਨੇ ਕਿਤੇ ਨਾ ਕਿਤੇ ਸੋਕ ਦਾ ਸਾਹ ਲਿਆ ਹੋਵੇਗਾ ਨਾ ਮਾਪੀ ਕਿਰਤੀ ਦਾ ਸਕੂਲ ਆਇਆ ਉਹ ਪਾਪੀ ਸਰੂ ਕੀ ਬਣਿਆ ਨਾ ਅੱਗੇ ਸਕੂਲ ਆਇਆ ਮੈਨੂੰ ਯਾਹ ਪੇ ਆ ਕੇ ਪਤਾ ਚਲਿਆ ਕਿ تین ਦਿਨ ਦੀ ਛੁੱਟੀ ਹੈ ਔਰ ਕੀ ਇੰਡੀਆ ਨੇ ਅਟੈਕ ਕਰ ਦਿਆ ਪਾਕਿਸਤਾਨ ਤੇ ਹਾਂਜੀ ਉਹ ਜਿਦਾਂ ਪਰ ਨੇ ਪਾਕਿਸਤਾਨ ਤੇ ਹੋ ਘੱਟਾ ਕਿੰਨੇ ਹਮਲਾ ਤੇ ਉਹਨਾਂ ਕਰਕੇ ਡੀਸੀ ਨੇ ਇਹਨਾਂ ਹਸਤੇ ਸਕੂਲ ਬੰਦ ਕਰਤੇ ਆ ਸਾਰੇ ਤੇ ਬਸ ਘਾਟ ਦੇ ਲਿਆ ਉਹ ਮੇਰਾ ਨਾਮ ਵਿਸ਼ਾਲ ਜੀ ਵਿਸ਼ਾਲ ਜੀ ਆਪਨੇ ਸਕੂਲ ਤਿੰਨ ਨਾਲ ਨਹੀਂ ਬੰਦ ਕਰਤੇ ਗਏ ਨੇ ਕਿ ਜਣਾ ਤੁਹਾਡਾ ਪਹਿਲ ਕੰਮ ਤੇ ਅਟੈਕ ਜਿਹੜਾ ਸਬਸਕ੍ਰਾਈਬ ਹੋਈ ਇੱਕ ਵਾਰ ਵਿੱਚ ਜੀ ਬਿਲਕੁਲ ਜੋ ਵੀ ਪਿਛੇ ਨੇ ਦਿਨਾਂ ਚ ਹੋਇਆ ਜੀ ਬਿਲਕੁਲ ਸਹੀ ਨਹੀਂ ਹੈਗਾ ਬੇਕਸੂਦਰੀ ਜਾਣ ਗਈ ਸੀ ਸਾਨੂੰ ਇਸ ਗੱਲ ਦਾ ਦੁੱਖ ਹੀ ਹੈ ਜਿੰਦਿਆ ਨੇ ਇਹ ਪਲਟ ਕੇ ਉਹਨਾਂ ਨੇ ਜਵਾਬ ਦਿੱਤਾ ਹੈ ਖੁਸ਼ੀ ਹੈ ਸਾਨੂੰ ਇਸ ਗੱਲ ਦੀ ਪਲੱਸ ਸਾਨੂੰ ਸਵੇਰੇ ਉੱਠਦੇ ਹੀ ਅੱਜ ਪਤਾ ਲੱਗਿਆ ਕਿ ਇੰਡੀਆ ਨੇ ਵੀ ਆਪਣੀ ਬਦਲੇ ਲਈ ਕਾਰਵਾਈ ਆਪਣੀ ਸ਼ੁਰੂ ਕਰਤੀ ਹੈ ਤੇ ਸਕੂਲਸ ਵਗੈਰਾ ਬੰਦ ਹੋ ਗਏ ਮੈਂ ਵੀ ਸਕੂਲੇ ਜੋਬ ਕਰਦਾ ਜਾਣ ਕੇ ਸਾਨੂੰ ਪਤਾ ਲੱਗਿਆ ਬਾਕੀ ਅਸੀਂ ਆਪਣੇ ਸੋਲਜਰਸ ਨੂੰ 올 ਦਾ ਬੈਸਟ ਕਹਿੰਨੇ ਆਂ ਇੰਡੀਆ ਦੀ ਜੋ ਵੀ ਸਰਕਾਰ ਹੈ ਸਾਡੀ ਕਿ ਬਾਕੀ ਪਰਮਾਤਮਾ ਕੋਲ ਹੀ ਮੰਗਨੇ ਆਂ ਕਿ ਜਿਹੜੇ ਗਏ ਆ ਕੋਈ ਵੀ ਬੇਕਸੂਰ ਨਾ ਮਰੇ ਬਸ ਬਾਕੀ ਤੇ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਹੈ ਕਿ ਜਿੰਨਾ ਭੈਣਾ ਦੇ ਸਿੰਦੂਰ ਉਜੜੇ ਹੀ ਪਿਛਲੇ ਦਿਨਾਂ 'ਚ ਅੱਜ ਇੰਡੀਆ ਨੇ ਹੋਈ ਆਪਰੇਸ਼ਨ ਸਿੰਦੂਰ ਦੇ ਦੁਆਰਾ ਉਹਨਾਂ ਨੂੰ ਆਤਮਾ ਨੂੰ ਉਹਨਾਂ ਦੀ ਸ਼ਾਂਤੀ ਦਿੱਤੀ ਹੈ। ਸਭ ਤੋਂ ਵੱਲਾ ਤਾਂ ਭਾਰਤ ਮਾਤਾ ਦੀ ਜੈ। ਅੱਜ ਪੂਰੇ ਦੇਸ਼ ਨੇ ਜਿੱਲੇ ਆਪਣੀਆਂ ਅੱਖਾਂ ਖੁੱਲੀਆਂ ਹੋਣਗੀਆਂ ਜਾਗੇ ਹੋਣਗੇ। ਉਹਨਾਂ ਨੂੰ ਇੱਕ ਸੁਖਤ ਸਮਾਚਾਰ ਮਿਲਿਆ ਹੋਏਗਾ। 22 ਤਰੀਕ ਪਹਿਲਗਾਮ ਦੇ ਅੰਦਰ ਜਿਸ ਪ੍ਰਕਾਰ ਧਰਮ ਦੇ ਆਧਾਰ ਦੇ ਉਤੇ ਪੈਨਾ ਦੇ ਸੰਧੂਰ ਉਜਾੜੇ ਗਏ ਅੱਜ ਉਹਨਾਂ ਪੈਨਾ ਨੂੰ ਵੀ ਸਕੂਨ ਮਿਲੇਗਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਿਹੜੀ ਅਤੰਕਵਾਦ ਦੀ ਬਚੀ ਕੁਸੀ ਜ਼ਮੀਨ ਹੈ ਉਹਨੂੰ ਵੀ ਸਮਾਪਤ ਕਰਤਾ ਜਾਏਗਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਅੱਜ ਕੱਲੇ ਪੀਓਕੇ ਹੀ ਨਹੀਂ ਪੀਓਕੇ ਤੇ ਸਾਡਾ ਹੀ ਅਧਿਕਾਰਿਤ ਕਸ਼ਮੀਰ ਜਿਹੜਾ ਪਾਕਿਸਤਾਨ ਨੇ ਹਥਿਆਇਆ ਹੋਇਆ ਹੈ ਪੰਜ ਜਗ੍ਹਾ ਉੱਥੇ ਜਿਹੜੇ ਇਹਨਾਂ ਦੇ ਟੈਰਰ ਕੈਂਪ ਨੇ ਉਹਨਾਂ ਤੇ ਹਮਲਾ ਹੋਇਆ ਔਰ ਇਹਦੇ ਨਾਲ ਨਾਲ ਪਾਕਿਸਤਾਨ ਦੇ ਸਿਆਲਕੋਟ ਦੇ ਚਾਰ ਏਰੀਆ ਦੇ ਅੰਦਰ ਜਿਹੜੇ ਕੈਂਪ ਚੱਲ ਰਹੇ ਸੀ ਉਹਨਾਂ ਤੇ ਹਮਲਾ ਕੀਤਾ ਸਭ ਤੋਂ ਪਹਿਲਾਂ ਇਹਦੇ ਲਈ ਤਾਂ ਸਾਡੇ ਨਬ ਸੈਨਾ ਫਲ ਸੈਨਾ ਔਰ ਵਾਯੂ ਸੈਨਾ ਜਿਹੜੀ ਹੈ ਉਹ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਇੰਨੀ ਕੁਸ਼ਲਤਾ ਦੇ ਨਾਲ ਦੇਸ਼ ਜਿਹੜਾ 22 ਤਰੀਕ ਤੋਂ ਬਾਅਦ ਪੀੜਾ ਚ ਰਹਿ ਰਿਹਾ ਸੀ ਅੱਜ ਉਹਨੂੰ ਇਹ ਸੁਖਤ ਸਮਾਚਾਰ ਦਿੱਤਾ ਹੈ ਕਿ ਹਿੰਦੁਸਤਾਨ ਬਦਲਿਆ ਹੋਇਆ ਹਿੰਦੁਸਤਾਨ ਹੈ ਇਹ ਭਾਰਤ ਦੇ ਅੰਦਰ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਹੈ ਅਤੰਕਵਾਦ ਨੂੰ ਲੈ ਕੇ ਉਹ ਸ਼ਬਦ ਨਹੀਂ ਹੈ ਉਹਨੂੰ ਕਰਨ ਦੀ ਹਿੰਮਤ ਵੀ ਹਿੰਦੁਸਤਾਨ ਰੱਖਦਾ ਹੈ ਇਸ ਕਰਕੇ ਅੱਜ ਸਾਰੇ ਦੇਸ਼ ਨੂੰ ਦ੍ਰਿੜਤਾ ਦੇ ਨਾਲ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਪਾਕਿਸਤਾਨ ਬੜਾ ਅਲੱਗ ਤਰ੍ਹਾਂ ਦਾ ਅਤੰਕੀ ਦੇਸ਼ ਹੈ ਜਿੰਨ ਅਤੰਕ ਨੂੰ ਪਨਾਹ ਵੀ ਦਿੰਦਾ ਹੈ ਔਰ ਅਤੰਕਵਾਦੀ ਪੈਦਾ ਵੀ ਕਰਦਾ ਹੈ ਜਿਹੜੇ ਹਿੰਦੁਸਤਾਨੀ ਨਹੀਂ ਪੂਰੀ ਦੁਨੀਆ ਦੇ ਅੰਦਰ ਦੇਸ਼ਾਂ ਨੂੰ ਡਿਸਟਰਬ ਕਰਦੇ ਰਹਿੰਦੇ ਨੇ ਅੱਜ ਹਿੰਦੁਸਤਾਨ ਨੇ ਪਾਕਿਸਤਾਨ 'ਤੇ ਹਮਲਾ ਨਹੀਂ ਕੀਤਾ ਉਹਦੇ ਟੈਰਰ ਕੈਂਪਾਂ ਦੇ ਹਮਲਾ ਕੀਤਾ ਔਰ ਪਾਕਿਸਤਾਨ ਦੇ ਕੰਮ ਨੂੰ ਆਸਾਨ ਕੀਤਾ ਜਿਹੜਾ ਕੰਮ ਪਾਕਿਸਤਾਨ ਨੂੰ ਕਰਨਾ ਚਾਹੀਦਾ ਸੀ ਉਹ ਨਰਿੰਦਰ ਮੋਦੀ ਨੇ ਕੀਤਾ ਇਹਦੇ ਨਾਲ-ਨਾਲ ਮੇਰੀ ਜਨਤਾ ਨੂੰ ਵੀ ਇੱਕ ਗੱਲ ਕਹਿਣੀ ਹੈ ਕੀ ਸजग ਰਹਿਣਾ ਚਾਹੀਦਾ ਹੈ ਇਕੱਠੇ ਰਹਿਣਾ ਚਾਹੀਦਾ ਹੈ ਔਰ ਆਪਣਾ ਪ੍ਰਸ਼ਾਸਨ ਕੋਈ ਵੀ ਆਦੇਸ਼ ਦਿੰਦਾ ਉਹਦਾ ਅਕਸ਼ਰਤਾ ਸਭ ਨੂੰ ਪਾਲਣ ਕਰਨਾ ਚਾਹੀਦਾ ਹੈ ਇਹ ਅਤੰਕਵਾਦ ਦੇ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਹਿੰਦੁਸਤਾਨ ਨੇ ਇਹ ਉਸ ਮੁਕਾਮ ਤੱਕ ਜਾਏ ਕਿ ਕੋਈ ਵੀ ਅਤੰਕਵਾਦੀ ਹਿੰਮਤ ਨਾ ਕਰੇ ਮੁੜ ਕੇ ਉਲਾਮਾ ਵਰਗਾ ਇਨਸੀਡੈਂਟ ਕਰਨ ਦੀ ਇਸ ਕਰਕੇ ਦੇਸ਼ ਦੀ ਜਨਤਾ ਨੂੰ ਔਰ ਉਹਨਾਂ ਸ਼ੂਰਬੀਰ ਮਾਮਾ ਨੂੰ ਜਿਨ੍ਹਾਂ ਨੇ ਆਪਣੇ ਲਾਲ ਫੈਨਾ ਚ ਭੇਜੇ ਹੋਏ ਨੇ ਉਹਨਾਂ ਦਾ ਵੀ ਧੰਨਵਾਦ ਹੈ ਔਰ ਉਹਨਾਂ ਦਿਵੰਗਤ ਆਤਮਾ ਨੂੰ ਵੀ ਜਿਨ੍ਹਾਂ ਨੂੰ ਧਰਮ ਦੇ ਆਧਾਰ ਦੇ ਉੱਤੇ ਆਪਣੀ ਸ਼ਹਾਦਤ ਦੇਣੀ ਪਈ ਉਹ ਵੀ ਆਜੂ ਉੱਪਰ ਖੁਸ਼ ਹੋ ਰਹੇ ਹੋਣਗੇ ਕਿ ਸਾਡੇ ਖੂਨ ਪਹਿਲਗਾਮਚੇ ਹੋਏ دہشتਗਰਦੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਲਗਾਤਾਰ ਇਸ ਹਮਲੇ ਦਾ ਜਵਾਬ ਦੇਣ ਲਈ ਗੱਲ ਕੀਤੀ ਜਾ ਰਹੀ ਸੀ ਅਤੇ ਬੀਤੀ ਰਾਤ ਭਾਰਤ ਵੱਲੋਂ ਆਪਰੇਸ਼ਨ ਸੰਦੂਰ ਚਲਾ ਪਾਕਿਸਤਾਨ ਵਿਕੇ دہشتਗਰਦੀ ਠਿਕਾਣਿਆਂ ਤੇ ਹਮਲਾ ਕਰ ਉਹਨਾਂ ਨੂੰ ਤਬਾਹ ਕੀਤਾ ਗਿਆ ਜਿਸ ਦੀ ਸਾਰੇ ਪਾਸੇ ਚਲਾਗਾ ਕੀਤੀ ਜਾ ਰਹੀ ਹੈ ਪਾਕਿਸਤਾਨ ਤੇ ਹੋਈ ਇਸ ਕਾਰਵਾਈ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਵਿਕੇ ਲੋਕਲ ਪ੍ਰਸ਼ਾਸਨ ਵੱਲੋਂ 72 ਘੰਟਿਆਂ ਲਈ ਸਕੂਲ ਨੂੰ ਬੰਦ ਕਰ ਦਿੱਤਾ ਗਿਆ ਚਾਹੇ ਫਿਰ ਉਹ ਸਰਕਾਰੀ ਹੋਣ ਜਾਂ ਫਿਰ ਗੈਰ ਸਰਕਾਰੀ ਇਸ ਸਬੰਧੀ ਜ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਸਕੂਲ ਪੜ੍ਹਨ ਦੇ ਲਈ ਆਏ ਸੀ ਪਰ ਇੱਥੇ ਆ ਕੇ ਪਤਾ ਚੱਲਿਆ ਕਿ ਪ੍ਰਸ਼ਾਸਨ ਵੱਲੋਂ 72 ਘੰਟਿਆਂ ਲਈ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਦੂਜੇ ਪਾਸੇ ਜੀ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪਹਿਲਗਾਮ ਚ ਹੋਏ ਹਮਲੇ ਤੋਂ ਬਾਅਦ ਭਾਰਤ ਇਸ ਜਵਾਬੀ ਕਾਰਵਾਈ ਤੇ ਪੂਰੇ ਭਾਰਤ ਨੂੰ ਮਾਣ ਹੈ ਦੂਜੇ ਪਾਸੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪਹਿਲਗਾਮ ਚ ਹੋਏ ਹਮਲੇ ਤੋਂ ਬਾਅਦ ਭਾਰਤ ਦੀ ਇਸ ਜਵਾਬੀ ਕਾਰਵਾਈ ਤੋਂ ਪੂਰੇ ਭਾਰਤ ਨੂੰ ਮਾਣ ਹੈ ਕਿਉਂਕਿ ਪਹਿਲਗਾਮ ਚ ਜੀਣਾ ਪੈਣਾ ਨੇ ਸਿੰਦੂਰ ਉਜੜੇ ਸਨ ਉਹਨਾਂ ਨੇ ਕਿਤੇ ਨਾ ਕਿਤੇ ਸੋਕ ਦਾ ਸਾਹ ਲਿਆ ਹੋਵੇਗਾ ਨਾ ਵਾਪਸ ਰਿਤਿਕਾ ਸਕੂਲ ਆਏ ਉਹ ਪਪੀ ਸ਼ਰੂ ਕੀਆ ਬਲ ਮੈਂ ਘਰ ਸੇ ਸਕੂਲ ਆਇਆ ਹੋਇਆ ਮੈਨੂੰ ਇੱਥੇ ਆ ਕੇ ਪਤਾ ਚਲਿਆ ਕਿ ਇਹ ਦਿਨ ਦੀ ਛੁੱਟੀ ਹੈ ਔਰ ਕੀ ਇੰਡੀਆ ਨੇ ਅਟੈਕ ਕਰ ਦਿਆ ਪਾਕਿਸਤਾਨ ਤੇ ਹਾਂਜੀ ਉਹ ਜਿਦਾਂ ਪਰ ਨੇ ਪਾਕਿਸਤਾਨ ਤੇ ਉਹ ਕਰਦਾ ਕਿ ਕਹਿੰਦੇ ਹਮਲਾ ਤੇ ਉਹਦੇ ਕਰਕੇ ਡੀਸੀ ਨੇ ਇਹਨੇ ਸਾਰੇ ਸਕੂਲ ਬੰਦ ਕਰਤੇ ਸਾਰੇ ਤੇ ਬਸ ਘਾਟ ਜਲੇ ਆਉਂ ਮੇਰਾ ਨਾਮ ਵਿਸ਼ਾਲ ਜੀ ਵਿਸ਼ਾਲ ਜੀ ਆਪ ਨੂੰ ਸਕੂਲ ਕੰਗਲ ਨਹੀਂ ਬੰਦ ਕਰਤੇ ਜੀ ਇਹ ਜਣਾ ਤੁਹਾਡਾ ਪਹਿਲ ਕੰਮ ਤੇ ਅਟੈਕ ਜਿਹੜਾ ਸਸਟ੍ਰਾਈਕ ਹੋਈ ਇੱਕ ਵਾਰ ਵਿੱਚ ਜੀ ਬਿਲਕੁਲ ਜੋ ਵੀ ਪਿਛੇ ਨੇ ਦਿਨਾਂ ਚ ਹੋਇਆ ਜੀ ਬਿਲਕੁਲ ਸਹੀ ਨੇ